ਬੈਠ ਗਈ।
ਆਹ ਹੁੰਦੀ ਥੱਲੇ ਆ ਜਿਹੜੀ ਸਿਲਵਰ ਜੀ ਥੱਲੇ ਆ ਆ ਆ।
ਕਿਹੜੀ ਹੁੰਦੀ ਬੈਟਰੀ? ਆ ਥੱਲੇ ਪਈ ਜਿਹੜੀ ਸਾਰੀ ਆ।
ਛੋਟੀ ਆ, ਆ ਥੱਲੇ ਜਿਹੜੀ ਵਾਈਟ ਜੀ ਆ।
ਅੱਛਾ, ਮੇਨ ਬੈਟਰੀ ਆਹ ਹੈ ਜਿਹੜੀ ਪਹਿਲਾਂ ਸੀ, ਮਤਲਬ ਹੁਣ ਉਹ ਹੋਰ ਕੰਪਨੀ ਦੀ ਸੀ, ਹੁਣ ਹੋਰ ਕੰਪਨੀ ਪਾਈ ਹੈ।
ਹਾਂਜੀ ਹਾਂਜੀ ਬਾਈ, ਹੁਣ ਠੀਕ ਹੈ।
ਪਹਿਲਾਂ ਵਾਲੀ ਤਾਂ ਚੱਲੀ ਨਹੀਂ ਤੁਹਾਡੀ, ਪੰਜ ਹਜ਼ਾਰ ਕਿਲੋਮੀਟਰ ਚੱਲੀ ਤੇ ਕਮਲੇ ਕਰਤਾ। ਆਹ ਤਾਂ ਲੱਗਦੀ ਨਹੀਂ ਵੀ ਆਪਣੀ ਸਕੂਟਰੀ ਆ, ਬੈਟਰੀ ਕੱਢਤੀ, ਸਾਰਾ ਕੁਝ ਕੱਢਤਾ। ਆਹ ਪਏ ਇਹਦੇ ਅੰਗ ਪੈਰ ਜੇ ਖਿਲਰੇ। ਸਮੱਸਿਆ ਇੰਨੀ ਹੀ ਸੀ ਵੀ ਜਿਹੜੀ ਉਹ ਸੀਟ ਦਾ ਲੌਕ ਨਹੀਂ ਲੱਗਦਾ ਸੀ। ਹਾਂ ਵੀ ਭਲਵਾਨੋ, ਕੀ ਹਾਲ ਚਾਲ ਆ ਸਾਰੇ? ਸੈੱਟ ਆ? ਤੋ ਅੱਜ ਆਪਾਂ ਗੱਲ ਕਰਨੀ ਆ ਈਵੀ ਸਕੂਟਰ। ਆ ਖੜਾ ਪਿੱਛੇ ਆਪਣੇ, ਆਪਣੇ ਕੋਲੇ ਹੈਗਾ ਇਹ ਚੇਤਕ ਦਾ। ਤੋ ਹੁਣ ਨਾ ਇੱਕਦਮ ਬੜਾ ਮਾਹੌਲ ਜਿਹਾ ਬਦਲਿਆ, ਪਿੰਡਾਂ ਦੇ ਵਿੱਚ ਵਾਧੂ ਹੋ ਗਏ ਯਾਨੀ ਕਿ ਇਹ। ਤੇ ਨੱਬੇ ਪਰਸੈਂਟ ਲੋਕਾਂ ਨੇ ਲਏ ਵੇ ਆ ਜਿਹੜੇ ਚਾਈਨਾ ਵਾਲੇ ਆਉਂਦੇ ਆ, ਜਿਨ੍ਹਾਂ ਦੀ ਕੋਈ ਆਰ ਸੀ ਨਹੀਂ, ਇੰਸ਼ੋਰੈਂਸ ਨਹੀਂ, ਨੰਬਰ ਨਹੀਂ, ਕੁਛ ਨਹੀਂਗਾ। ਪੰਜਾਹ ਸੱਠ ਹਜ਼ਾਰ ਦਾ, ਕੋਈ ਪੰਤਾਲੀ ਹਜ਼ਾਰ ਦਾ, ਤੇ ਉਹਨਾਂ ਨੂੰ ਲਿਆ ਨੂੰ ਤਕਰੀਬਨ ਲੋਕਾਂ ਨੂੰ ਸਾਲ ਸਾਲ ਹੋ ਗਿਆ, ਉਹ ਵਧੀਆ ਚੱਲੀ ਜਾਂਦੇ ਆ। ਤੇ ਜਦੋਂ ਮੈਂ ਲੈਣਾ ਸੀ, ਮੈਂ ਵੀ ਦੇਖਦਾ ਰਿਹਾ ਵੀ ਕਿਹੜਾ ਲਈਏ। ਨੈੱਟ ਤੇ ਚੈੱਕ ਚੁੱਕ ਕੀਤਾ ਸਾਰਿਆਂ ਨੇ ਵੀ ਆਹ ਚੇਤਕ ਵਾਲਾ ਜ਼ਿਆਦਾ ਵਧੀਆ ਹੈ। ਵਧੀਆ ਦੇ ਕਾਰਨ ਆ ਦੋ ਤਿੰਨ, ਉਹ ਤੁਹਾਨੂੰ ਦਿਖਾਉਣਾ। ਇੱਕ ਤਾਂ ਇਹਦੀ ਸ਼ੇਪ ਬਹੁਤ ਸੋਹਣੀ ਆ, ਫਿਰ ਇਹਦੇ ਜਿਹੜੇ ਅੱਗੇ ਡਿਸਕ ਬ੍ਰੇਕ ਆ ਅੱਗੇ, ਤੇ ਬਾਕੀ ਜਿਹੜੀ ਇਹਦੀ ਬੈਟਰੀ ਆ ਉਹ ਵੀ ਆਂਹਦੇ ਚੰਗੀ ਆ। ਦੂਜੀਆਂ ਜਿਹੜੀਆਂ ਚਾਈਨਾ ਹੀ ਵਾਲੀਆਂ ਹੁੰਦੀਆਂ ਉਹ ਮੈਗਨੇਟ ਨਾਲ ਚੱਲਦੀਆਂ, ਇਹ ਮੋਟਰ ਤੇ ਚੱਲਦੀ ਆ। ਤੋ ਲੁੱਕ ਵਾਈਜ਼ ਵੀ ਆਪਾਂ ਨੂੰ ਘੈਂਟ ਲੱਗੀ ਚੀਜ਼, ਐਂ ਲੱਗਾ ਵੀ ਚੱਲ ਠੀਕ ਆ, ਇੱਕ ਕੰਪਨੀ ਦੀ ਚੀਜ਼ ਆ ਤੇ ਚੰਗੀ ਆ। ਪਹਿਲਾਂ ਨਰਾਇਣ ਸਿੰਘ ਨੇ ਵੀ ਲਈ ਆ ਇਹਦੇ ਨਾਲ ਦਾ ਹੀ, ਉਹ ਥੋੜ੍ਹੇ ਜਿਹੇ ਮਾਡਲ ਇਹ ਬਦਲਦੇ ਰਹਿੰਦੇ ਆ। ਉਹਦਾ ਮਾਡਲ ਕੋਈ ਚੌਵੀ ਬਿਆਲੀ ਸੀਗਾ, ਇਹ ਪੈਂਤੀ ਜ਼ੀਰੋ ਦੋ ਮਾਡਲ ਆ। ਇਹਦੀ ਖਾਸੀਅਤ ਇਹ ਸੀ ਵੀ ਇਹ ਚੱਲਦੀ ਆ ਇੱਕ ਵਾਰੀ ਚਾਰਜ ਕਰਕੇ ਇੱਕ ਸੌ ਪੈਂਤੀ ਕਿਲੋਮੀਟਰ। ਤਾਂ ਆਪਾਂ ਇਹਨੂੰ ਮਾਰਚ 'ਚ ਲਿਆ ਸੀ, ਪੰਦਰਾਂ ਮਾਰਚ ਨੂੰ। ਪੰਦਰਾਂ ਮਾਰਚ ਤੋਂ ਲੈ ਕੇ ਹੁਣ ਤੱਕ ਆਪਾਂ ਇਹਨੂੰ ਕਿੰਨਾ ਚਲਾਤਾ? ਤਕਰੀਬਨ ਪੰਜ ਕੁ ਹਜ਼ਾਰ ਮੈਨੂੰ ਲੱਗਦਾ ਹੈ ਵੀ ਇਹਨੂੰ ਚਲਾਤਾ। ਦੇਖਦੇ ਹਾਂ ਇੱਕ ਮਿੰਟ। ਹਾਂ, ਪੰਜ ਹਜ਼ਾਰ ਤੇ ਚਾਲੀ ਚੱਲ ਗਈ ਇਹ। ਹੁਣ ਜਿਵੇਂ ਆਪਾਂ ਫੁੱਲ ਚਾਰਜ ਕੀਤੀ ਆ ਸੌ ਪਰਸੈਂਟ ਤੇ ਰੇਂਜ ਦਿਖਾਈ ਜਾਂਦਾ ਡੇਢ ਸੌ ਕਿਲੋਮੀਟਰ। ਇਹ ਚੀਜ਼ ਥੋੜ੍ਹਾ ਜਿਹਾ ਨੁਕਸ ਪੈ ਗਿਆ। ਸਹੀ ਇਹਦੀ ਰੇਂਜ ਹੈਗੀ ਆ ਇੱਕ ਸੌ ਤੇ ਪੈਂਤੀ ਕਿਲੋਮੀਟਰ ਦੀ ਆ। ਤਿੰਨ ਚਾਰ ਦਿਨਾਂ ਤੋਂ ਨਾ ਜਦੋਂ ਇਹਨੂੰ ਫੁੱਲ ਚਾਰਜ ਕਰਦੇ ਆ, ਦਿਹਾੜੀ ਦੇ ਵਿੱਚ ਮਸਾਂ ਵੀਹ ਪੱਚੀ ਕਿਲੋਮੀਟਰ ਚੱਲਦੀ ਹੈ। ਅੱਜ ਸੁਬਾਹ ਚਾਰਜ ਲਾਈ ਸੀ ਜਦੋਂ ਮੈਂ, ਉਦੋਂ ਇਹਨੇ ਦਿਖਾਇਆ ਗੁਰਲਾਬ ਇੱਕ ਸੌ ਚਾਲੀ ਕਿਲੋਮੀਟਰ ਦੀ ਰੇਂਜ, ਹੁਣ ਡੇਢ ਸੌ ਦਿਖਾਉਣ ਲੱਗ ਪਈ।
ਮੈਂ ਲਾਈ ਉਦੋਂ ਇੱਕ ਸੌ ਅਠਾਈ।
ਅਠਾਈ ਸੀ ਨਾ, ਹੁਣ ਇਹ ਡੇਢ ਸੌ ਦਿਖਾਉਣ ਲੱਗ ਪਿਆ। ਤੇ ਅੱਛਾ, ਹੁਣ ਜਿਹੜੀ ਇਹਦੀ ਪ੍ਰੋਬਲਮ ਆ, ਪਤਾ ਨਹੀਂ ਇਹਦੀ ਕੋਈ ਸੌਫਟਵੇਅਰ ਦੀ ਪ੍ਰੋਬਲਮ ਆ, ਕਿਉਂਕਿ ਇੱਕ ਸੌ ਪੈਂਤੀ ਕਿਲੋਮੀਟਰ ਤਾਂ ਫੁੱਲ ਚਾਰਜ ਕੀਤੇ ਅੱਗੇ ਦੱਸਦੀ ਸੀ, ਹੁਣ ਦੱਸਣ ਲੱਗ ਪਈ ਡੇਢ ਸੌ ਕਿਲੋਮੀਟਰ। ਇੱਕ ਤਾਂ ਇਹ ਨਹੀਂ ਪਤਾ ਲੱਗਦਾ ਵੀ ਇਹ ਸਕੂਟਰੀ ਹੈ ਕਿ ਸਕੂਟਰ ਹੈ। ਕਦੇ ਸਕੂਟਰ ਕਹਿ ਦਈਦਾ ਤੇ ਕਦੇ ਇਹਨੂੰ ਸਕੂਟਰੀ ਕਹਿ ਦਈਦਾ। ਤੇ ਹੁਣ ਜਿਹੜੀ ਇਹ ਸਮੱਸਿਆ ਆ ਗਈ ਆ, ਇਹਦਾ ਅੱਜ ਆਪਾਂ ਹੱਲ ਕਰਾਉਣਾ। ਇਹ ਮਾਡਲ ਹੈਗੀ ਆ ਵੀ ਪੈਂਤੀ ਜ਼ੀਰੋ ਦੋ ਮਾਡਲ ਹੈ, ਠੀਕ ਹੈ। ਹਜੇ ਤੱਕ ਵਧੀਆ, ਚਾਰ ਪੰਜ ਮਹੀਨੇ ਹੋ ਗਏ, ਸਾਰਾ ਕੁਝ ਵਧੀਆ ਚੱਲਦਾ ਸੀਗਾ। ਜੇ ਇੱਕ ਸੌ ਪੈਂਤੀ ਕਿਲੋਮੀਟਰ ਦਿਖਾਉਂਦੀ ਸੀ ਤਾਂ ਤਕਰੀਬਨ ਇੰਨਾ ਹੀ ਚੱਲ ਜਾਂਦੀ ਸੀ, ਪਰ ਪਿਛਲੇ ਤਿੰਨ ਕੁ ਦਿਨਾਂ ਤੋਂ ਇਹ ਪ੍ਰੋਬਲਮ ਆਉਂਦੀ ਹੈ ਵੀ ਦਿਹਾੜੀ ਦੀ ਪੱਚੀ ਤੀਹ ਕਿਲੋਮੀਟਰ ਚੱਲਦੀ ਹੈ, ਬੈਟਰੀ ਨਾਲ ਦੀ ਨਾਲ ਡਾਊਨ ਹੋ ਜਾਂਦੀ ਸਵਿੱਚ ਕਾਟੀ ਤੇ। ਹੁਣ ਇਹਨੂੰ ਆਪਾਂ ਲੈ ਕੇ ਜਾਂਦੇ ਹਾਂ ਅੱਜ ਮੋਗੇ, ਦਿਖਾਉਂਦੇ ਇਹਨੂੰ ਵੀ ਕੀ ਇਹਦੇ 'ਚ ਫਾਲਟ ਪੈ ਗਿਆ, ਕੋਈ ਸੌਫਟਵੇਅਰ ਦੀ ਪ੍ਰੋਬਲਮ ਹੈ, ਹਾਰਡਵੇਅਰ ਦੀ ਹੈ, ਕੋਈ ਹੋਰ ਗੱਲ ਹੈ, ਕੋਈ ਬੈਟਰੀਆਂ 'ਚ ਨੁਕਸ ਹੈ, ਮੋਟਰ 'ਚ ਨੁਕਸ ਹੈ, ਕਿੱਥੇ ਨੁਕਸ ਹੈ, ਹੁਣ ਇਹ ਪਤਾ ਲੱਗੂਗਾ। ਤੇ ਹੁਣ ਗਰਲਾਬ ਐਂ ਕਰ ਬਈ, ਇਹਦਾ ਚਾਰਜਰ ਵਿੱਚ ਰੱਖ ਲਾ, ਆਪਾਂ ਨੂੰ ਕੋਈ ਗਰੰਟੀ ਨਹੀਂ ਵੀ ਇਹ ਫੁੱਲ ਚਾਰਜ ਤੇ ਮੋਗੇ ਪਹੁੰਚੂ। ਤੇ ਜੇ ਇਹ ਗਰਲਾਬ ਸਿਓਂ ਲੈ ਕੇ ਜਾਊਗਾ ਇਹਨੂੰ ਮੋਗੇ, ਤੇ ਮੈਨੂੰ ਵੀ ਉਧਰ ਕੰਮ ਇੱਕ ਹੋਰ ਆ, ਤੇ ਵੇਖਦੇ ਆ। ਗਰਲਾਬ ਨੋਟ ਕਰਨਾ ਵੀ ਕਿੰਨੇ ਕੁ ਹੁਣ ਫੁੱਲ ਚਾਰਜ ਤੇ ਕਿੰਨੀ ਚਾਲ ਲੱਗੀ ਕਿ ਨਹੀਂ ਉਨੀ। ਤੀਹ ਚਾਲੀ ਦੀ ਸਪੀਡ ਤੇ ਜਾਣਾ ਜਿਹੜਾ ਪਹੁੰਚ ਜੇ, ਕਿਉਂਕਿ ਇਹਨੂੰ ਨਾ ਏਜੰਸੀ ਵਾਲੇ ਕਹਿੰਦੇ ਸੀ ਵੀ ਜੇ ਕਦੇ ਖੜ ਜੇ ਨਾ ਇਹਨੂੰ ਕਿਸੇ ਮੋਟਰਸਾਈਕਲ ਦੇ ਮਗਰ ਪਾ ਕੇ ਤੋਰਨਾ, ਨਾ ਕੋਈ ਖੜਾ ਦੇਣੀ ਹੈ ਉੱਥੇ ਬਸ। ਉਦੋਂ ਬਾਅਦ ਤੈਨੂੰ ਕਿਸੇ ਚੀਜ਼ ਤੇ ਲੱਦ ਕੇ ਲਿਜਾ ਸਕਦੇ, ਨਹੀਂ ਤੇ ਜ਼ਿਆਦਾ ਖਰਾਬ ਹੋ ਜਾਊਗੀ, ਠੀਕ ਹੈ। ਕੋਸ਼ਿਸ਼ ਕਰਨੀ ਹੈ ਵੀ ਤੂੰ ਤੀਹ ਚਾਲੀ ਦੀ ਸਪੀਡ ਤੇ ਜਾਵੇਂ, ਤੇ ਜਿੰਨੀ ਕਿ ਇਹਦੀ ਬੈਟਰੀ ਨੂੰ ਵੇਖਣ ਨੂੰ ਤਾਂ ਫੁੱਲ ਚਾਰਜ ਹੈ, ਪਰ ਮੋਗੇ ਪਹੁੰਚ ਜੇ ਤਾਂ ਤੂੰ ਤਕੜਾ ਹੀ ਆ, ਠੀਕ ਹੈ ਨਾ।
ਤਗੜਾ ਹੈ।
ਤੇ ਤੂੰ ਮੋਗੇ ਨੂੰ ਪਹੁੰਚ ਕੇ ਇਹਨਾਂ ਨੂੰ ਦੱਸਣੀ ਆ ਗੱਲ ਆਹ, ਮੈਂ ਤੇਰੇ ਮਗਰ ਆਉਂਗਾ, ਠੀਕ ਹੈ।
ਓਕੇ।
ਓਕੇ ਚੱਲ ਫਿਰ ਆਉਣਾ ਤੇਰੇ ਮਗਰ ਮੈਂ।
ਮੈਂ ਲਾ ਤੇ ਜਾਣਾ ਪਾਇਆ।
ਲੈ ਵੀ ਭਲਾਨੋ, ਆਪਾਂ ਆ ਗਏ ਆ ਮੋਗੇ ਬਜਾਜ ਵਾਲਿਆਂ ਦੇ। ਇੱਥੋਂ ਆਪਾਂ ਲਈ ਸੀਗੀ ਉਹ ਬੈਟਰੀ ਵਾਲੀ ਸਕੂਟਰੀ ਚੇਤਕ ਦੀ। ਵੀਹ ਕੁ ਦਿਨ ਪਹਿਲਾਂ ਨਾ ਆਪਣੀ ਉਹਦੀ ਬੈਟਰੀ ਖਰਾਬ ਹੋ ਗਈ ਤੇ ਆਪਾਂ ਇੱਥੇ ਖੜਾ ਗਏ। ਆਪਾਂ ਨੂੰ ਕਹਿੰਦੇ ਦੋ ਹਫ਼ਤੇ ਲੱਗਣਗੇ। ਅੱਜ ਉਸ ਗੱਲ ਨੂੰ ਵੀਹ ਬਾਈ ਦਿਨ ਹੋ ਗਏ ਆ ਤੇ ਨਿੱਤ ਹੀ ਫੋਨ ਕਰਦੇ ਆ, ਮਸਾਂ ਲੜ ਲੁੜ ਕੇ ਬੈਟਰੀ ਪਵਾਈ ਆ। ਬਹੁਤ ਇਹਨਾਂ ਦੀ ਮਾੜੀ ਸਰਵਿਸ ਹੈ। ਪੰਜ ਹਜ਼ਾਰ ਕਿਲੋਮੀਟਰ ਚੱਲੀ ਸੀਗੀ ਤੇ ਉਦੋਂ ਬਾਅਦ ਬਸ ਦਸ ਵੀਹ ਕਿਲੋਮੀਟਰ ਹੀ ਚੱਲਦੀ ਸੀ ਫੁੱਲ ਚਾਰਜ ਕਰਕੇ ਵੀ। ਇਹਨਾਂ ਦੇ ਬੈਟਰੀ 'ਚ ਪ੍ਰੋਬਲਮ ਆ, ਗਾਰੰਟੀ 'ਚ ਬਦਲ ਦਿੰਨੇ ਆ, ਪਰ ਇਹਨਾਂ ਨੇ ਸ਼ੱਕੀ ਬਹੁਤ ਕੀਤਾ। ਹੁਣ ਆਪਾਂ ਵੇਖਦੇ ਹਾਂ ਅੰਦਰ ਚੱਲ ਕੇ ਕੀ ਬਣਿਆ। ਲਓ ਵੀ ਸਕੂਟਰੀ ਤਾਂ ਆਪਣੀ ਆ ਖੜੀ ਆ, ਠੀਕ ਕਰਤੀ ਜਾਂਦੇ, ਸਰਵਿਸ ਕਰਤੀ ਹੈ, ਬੈਟਰੀ ਰੱਖਤੀ ਹੈ, ਪਰ ਚਾਰਜ ਹੁਣੇ ਲਾਈ ਹੈ, ਚਾਰਜ ਹੋਈ ਨਹੀਂ। ਹੁਣ ਕੱਲ੍ਹ ਨੂੰ ਦੁਬਾਰਾ ਆਉਣਾ ਪੈਣਾ। ਚਲੋ ਵੇਖਦੇ ਹਾਂ। ਜਿਹੜੀ ਬੈਟਰੀ ਜਗਾਈ
ਆਹ ਹੁੰਦੀ ਥੱਲੇ ਆ ਜਿਹੜੀ ਸਿਲਵਰ ਜੀ ਥੱਲੇ ਆ ਆ ਆ ਆ ਆ ਛੋਟੀ ਆ, ਆ ਥੱਲੇ ਜਿਹੜੀ ਵਾਈਟ ਆ।
ਕਿਹੜੀ ਹੁੰਦੀ ਬੈਟਰੀ ਆ ਥੱਲੇ ਪਈ ਜਿਹੜੀ ਸਾਰੀ ਆ? ਅੱਛਾ, ਮੇਨ ਬੈਟਰੀ ਆਹ ਹੈ ਜਿਹੜੀ ਪਹਿਲਾਂ ਸੀ, ਮਤਲਬ ਹੁਣ ਉਹ ਹੋਰ ਕੰਪਨੀ ਦੀ ਸੀ, ਹੁਣ ਹੋਰ ਕੰਪਨੀ ਪਾਈ ਹੈ।
ਹਾਂ, ਮੈਂ ਹਾਂਜੀ ਹਾਂਜੀ ਬਾਈ, ਹੁਣ ਠੀਕ ਹੈ।
ਪਹਿਲਾਂ ਵਾਲੀ ਤਾਂ ਚੱਲੀ ਨਹੀਂ ਤੁਹਾਡੀ, ਪੰਜ ਹਜ਼ਾਰ ਕਿਲੋਮੀਟਰ ਚੱਲੀ ਤੇ ਕਮਲੇ ਕਰਤਾ ਸਾਨੂੰ ਉਹਨਾਂ ਨੇ। ਹਾਂ, ਬੈਟਰੀ ਨਾਲੇ ਪਹਿਲਾਂ ਉਹ ਇੱਥੇ ਹੁੰਦੀ, ਇਹ ਲੰਮੀ ਵਾਹਵਾ ਪਈ ਗਾਂਹ ਤੱਕ, ਸਾਰੀ ਲੰਮੀ ਹੈ ਪੂਰੀ ਹੈ। ਹਾਂ ਪਈ ਹੈ। ਲੈ ਵੀ ਬੈਟਰੀ ਤਾਂ ਰੱਖਤੀ ਹੈ, ਤੇ ਹੁਣ ਨਵੀਂ ਪ੍ਰੋਬਲਮ ਇਹ ਹੈ ਵੀ ਉਹਦੀ ਸੀਟ ਦਾ ਲੌਕ ਨਹੀਂ ਲੱਗਦਾ। ਹੁਣ ਉਹ ਕਹਿੰਦੇ ਛੱਡ ਜਾਓ ਤੇ ਸੋਮਵਾਰ ਫੇਰ ਆ ਜਾਓ। ਵੀਹ ਦਿਨ ਪਹਿਲਾਂ ਹੋ ਗਏ ਆ, ਅੱਜ ਮਸਾਂ ਫੋਨ ਕਰ ਕਰਕੇ ਬੈਟਰੀ ਬੂਟਰੀ ਫਿੱਟ ਕਰਾਈ ਆ। ਕੁੱਲ ਮਿਲਾ ਕੇ ਨਾ ਬਜਾਜ ਦੀ ਜਿਹੜੀ ਚੇਤਕ ਵਾਲਿਆਂ ਦੀ ਸਰਵਿਸ ਬਹੁਤ ਮਾੜੀ ਆ। ਹੁਣ ਇੱਕ ਨਿੱਕਾ ਜਿਹਾ ਨੁਕਸ ਆ ਲੋਕ ਦਾ, ਪਤਾ ਨਹੀਂ ਇਹਨਾਂ ਕੋਲ ਟਾਈਮ ਹੈ ਨਹੀਂ ਜਾਂ ਸਮਝ ਹੈ ਨਹੀਂ ਗੀ। ਹੁਣ ਕਹਿੰਦੇ ਵੀ ਸੋਮਵਾਰ ਦੁਬਾਰਾ ਆਇਓ। ਚਲੋ ਕੀ ਕਰ ਸਕਦੇ ਹੋ, ਚੱਲਦੇ ਆ ਸੋਮਵਾਰ ਫੇਰ ਆਉਂਦੇ ਆ, ਵੇਖਦੇ ਕੀ ਕਰਦੇ ਆ।
ਆਹ ਤਾਂ ਲੱਗਦੀ ਨਹੀਂ ਵੀ ਆਪਣੀ ਸਕੂਟਰੀ ਆ, ਬੈਟਰੀ ਕੱਢਤੀ, ਸਾਰਾ ਕੁਝ ਕੱਢਤਾ। ਆਹ ਪਏ ਇਹਦੇ ਅੰਗ ਪੈਰ ਜੇ ਖਿਲਰੇ। ਸਮੱਸਿਆ ਇੰਨੀ ਹੀ ਸੀ ਵੀ ਜਿਹੜੀ ਉਹ ਸੀਟ ਦਾ ਲੌਕ ਨਹੀਂ ਲੱਗਦਾ ਸੀ ਇੱਥੋਂ ਵਾਲਾ ਕੋਈ, ਉਹ ਲੌਕ ਦਾ ਨੁਕਸ ਲੱਭਣ ਵਾਸਤੇ ਸਾਰੀ ਖੋਲਤੀ A to Z ਇਹਨਾਂ ਨੇ। ਬਹੁਤ ਮੰਦਾ ਹਾਲ ਆ ਯਾਰ, ਸਰਵਿਸ ਮਾੜੀ ਕੁੱਲ ਮਿਲਾ ਕੇ ਇਹਨਾਂ ਦੀ।
ਆ ਚੱਲਿਆ ਬਾਈ ਗੱਭਰੂ।
ਖੜਦਾ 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 ਖੜਦਾ। ਲੈ ਵੀ ਅਠਾਰਾਂ ਤਰੀਕ ਤੋਂ ਬਾਅਦ ਅੱਜ ਹੋ ਗਈ ਅੱਠ ਤਰੀਕ ਤੇ ਸਕੂਟਰੀ ਆਪਣੀ ਹੋ ਗਈ ਰੈਡੀ। ਬੈਟਰੀ ਇਹਨਾਂ ਨੇ ਬਦਲਤੀ ਆ। ਇਹ ਕਹਿੰਦੇ ਆ, ਇੱਕ ਮਿੰਟ ਦੂਜੇ ਪਾਸੇ। ਹੁਣ ਇਹ ਏਜੰਸੀ ਵਾਲੇ ਕਹਿੰਦੇ ਵੀ ਜਿਹੜੀ ਏਥਰ ਤੇ T V S ਤੇ ਚੇਤਕ, ਇਹਨਾਂ ਤਿੰਨਾਂ ਦੀਆਂ ਬੈਟਰੀਆਂ ਜਿਹੜੀਆਂ ਪੂਨੇ ਬਣਦੀਆਂ। ਜਿਹੜਾ ਲਾਟ ਬਣਿਆ ਸੀ ਕੋਈ ਮਾਰਚ ਅਪ੍ਰੈਲ ਵਾਲਾ, ਉਹ 'ਚ ਕੋਈ ਫਾਲਟ ਪੈ ਗਿਆ ਸੀ। ਉਹ ਸਾਰੀਆਂ ਸਕੂਟਰੀਆਂ ਦੀਆਂ ਚੇਂਜ ਕਰੀ ਜਾਂਦੇ ਆ, T V S ਵਾਲੇ ਵੀ ਕਰਦੇ ਆ, ਇਹ ਵੀ ਕਰਦੇ ਆ। ਚਲੋ ਇਹ ਮਸਲਾ ਤਾਂ ਆਪਣਾ ਹੱਲ ਹੋ ਗਿਆ। ਦਿਨ ਬਹੁਤ ਲੱਗ ਗਏ ਆ, ਸਰਵਿਸ ਇੰਨੀ ਚੰਗੀ ਨਹੀਂ ਇਹਨਾਂ ਦੀ। ਨਵੀਂ ਚੀਜ਼ ਦੀ ਛੇਤੀ ਫਾਲਟ ਪੈਣਾ ਵੀ ਨਹੀਂ ਚਾਹੀਦਾ। ਚਲੋ ਜੇ ਪੈ ਜੇ ਤਾਂ ਫਿਰ ਛੇਤੀ ਠੀਕ ਹੋਣਾ ਚਾਹੀਦਾ। ਛੇਤੀ ਠੀਕ ਨਹੀਂ ਕੀਤਾ ਕਿਸੇ ਨੇ। ਹਜੇ ਵੀ ਇੱਕ ਸਮੱਸਿਆ ਰਹਿ ਗਈ, ਉਹ ਦਿਖਾਉਣਾ ਕਿਹੜੀ ਆ। ਹੁਣ ਸ਼ਨੀਵਾਰ ਵੀ ਤਾਂ ਆਪਣੀ ਪਰਸੋਂ ਆਈ ਸੀ ਸ਼ਨੀਵਾਰ, ਆਪਾਂ ਸਕੂਟਰੀ ਆਪਣੀ ਰੈਡੀ ਸੀਗੀ। ਸਮੱਸਿਆ ਕੀ ਸੀ? ਜਿਹੜਾ ਸੀਟ ਵਾਲਾ ਲੌਕ ਆ ਨਾ ਖੁੱਲ੍ਹਣ ਵਾਲਾ, ਉਹ ਤਾਰ ਖਰਾਬ ਹੋ ਗਈ। ਹੁਣ ਇਹਨਾਂ ਨੇ ਆ ਕੱਪੜਾ ਲਾਤਾ ਇੱਥੇ, ਆਹ ਵੀ ਜੇ ਲੌਕ ਲੱਗ ਗਿਆ ਤੇ ਖੁੱਲ੍ਹਣਾ ਨਹੀਂ। ਸਾਡੇ ਕੋਲ ਤਾਰ ਹੈ ਨਹੀਂ ਗੀ, ਓਨੇ ਦਿਨ ਆਈਂ ਕੱਢ ਲਓ, ਜਿੱਦੇ ਕਿਤੇ ਦੁਬਾਰਾ ਆਏ ਤੁਹਾਨੂੰ ਨਵੀਂ ਤਾਰ ਪਾ ਕੇ ਦੇ ਦਿਆਂਗੇ। ਚੱਲ ਵੀ ਗੁਰਲਾਬ ਸਿੰਘਾ ਪਿੰਡ ਜਾਊ।
ਪਿੰਡ ਜਾਵੜੂ।
ਕਿੰਨੀ ਕਿੰਨੇ ਪਰਸੈਂਟ ਬੈਟਰੀ ਆ?
ਚਾਲੀ ਪਰਸੈਂਟ ਆ।
ਚਾਲੀ ਬਹੁਤ ਆ, ਤਰਵੰਜਾ ਦਿਖਾਉਂਦੀ ਆ। ਚਾਲੀ ਪੰਜਾਹ ਦੀ ਸਪੀਡ ਤੇ ਜਾਈ, ਆਰਾਮ ਨਾਲ ਜਾ ਵੜੇਗਾ ਵਧੀਆ। ਤੇ ਨਹੀਂ ਤੇਰੇ ਮਗਰ ਹੀ ਅਸੀਂ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਲੋ ਫਿਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਹੈ, ਨਵੀਆਂ ਬੈਟਰੀਆਂ ਦਾ ਕੰਮ ਕਰਦੀਆਂ ਕਿ ਨਹੀਂ?
ਹਾਂ, ਕੁੱਲ ਮਿਲਾ ਕੇ ਵੀ ਬੈਟਰੀ ਵਾਲੀ ਚੀਜ਼ਾਂ ਊਂ ਤਾਂ ਜਦੋਂ ਵਰਤਦੇ ਆ ਆਪਾਂ ਨੂੰ ਵਧੀਆ ਲੱਗਦੀਆਂ, ਪਰ ਹਜੇ ਨਾ ਏਜੰਸੀਆਂ ਦੇ ਵਿੱਚ ਜਿਹੜੇ ਇਹਨਾਂ ਦੇ ਮਕੈਨਿਕ ਆ ਉਹ ਵੀ ਕੋਈ ਇੰਨੇ ਜ਼ਿਆਦਾ ਮਾਹਰ ਨਹੀਂ ਹੋਏਗੇ, ਉਹਨਾਂ ਨੂੰ ਵੀ ਛੇਤੀ ਪਤਾ ਲੱਗਦਾ ਨਹੀਂ। ਹੁਣ ਜਿਵੇਂ ਅੱਜ ਅੱਜ ਦਾ ਦਿਨ ਆਈਂ ਖਰਾਬ ਹੋ ਗਿਆ, ਕਹਿੰਦੇ ਥੋੜ੍ਹੀ ਤਾਰ ਪਾਉਣੀ ਆ। ਪਹਿਲਾਂ ਇਹਨਾਂ ਨੇ ਆਪਦੇ ਸਪੇਅਰ ਪਾਰਟ ਵਿੱਚ ਤਾਰ ਨਹੀਂ ਚੈੱਕ ਕੀਤੀ, ਸਾਰੀ ਸਕੂਟਰੀ ਖੋਲ੍ਹ ਲਈ, ਬੈਟਰੀ ਬੂਟਰੀ ਕੱਢ ਲਈ, ਮਗਰੋਂ ਕਹਿੰਦੇ ਸਾਡੇ ਕੋਲ ਤਾਂ ਤਾਰ ਹੈ ਨਹੀਂ ਗੀ। ਵੀ ਤੁਸੀਂ ਪਹਿਲਾਂ ਤਾਰ ਚੈੱਕ ਕਰੋ ਫਿਰ ਪਾਓ। ਕੁੱਲ ਮਿਲਾ ਕੇ ਬਈ ਜੀ ਇਹੀ ਆ ਰਿਜ਼ਲਟ ਕੱਢਿਆ ਵੀ ਕਾਮਯਾਬ ਤਾਂ ਹੋ ਜਾਣਗੀਆਂ, ਜੇ ਥੋੜ੍ਹਾ ਹੋਰ ਟਾਈਮ ਲੱਗੂਗਾ, ਹਜੇ ਇਹਨੂੰ ਸੁਧਾਰ ਦੀ ਲੋੜ ਹੈ। ਪਰ ਇੰਨਾ ਵੀ ਚੇਤਕ ਵਾਲਾ ਜਿਹੜਾ ਸਕੂਟਰ ਆਮ ਨਾਲੋਂ ਚੰਗਾ, ਚਲਾਉਣ 'ਚ ਵਧੀਆ, ਪੈਕਅਪ ਵਧੀਆ। ਚਲੋ ਵੀ ਭਲਵਾਨ।